ਤੇ ਇੱਕ ਬੇਨਤੀ ਕਰਨਾ ਚਾਹੁੰਦੇ ਆ ਭਗਵੰਤ ਮਾਨ ਦੀ ਵਾਈਫ ਨੂੰ, ਕਿਉਂਕਿ ਉਹ ਵੀ ਭੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ। ਭੈਣ ਨੂੰ ਬੇਨਤੀ ਕਰਦੇ ਆ ਵੀ ਭੈਣ, ਪਹਿਲਾਂ ਤਾਂ ਇਹਦੀ ਦਾਰੂ ਬੰਦ ਕਰ ਭਗਵੰਤ ਮਾਨ, ਠੀਕ ਹੈ ਨਾ? ਕਿਉਂਕਿ ਇੱਕ ਇੱਕ ਦੇਖੋ, ਲੇਡੀਜ਼ ਦਾ ਫਰਜ਼ ਹੁੰਦਾ ਘਰ ਨੂੰ ਚਲਾਉਣਾ ਕਿਵੇਂ ਆ, ਠੀਕ ਹੈ? ਭਗਵੰਤ ਮਾਨ ਦਾ ਹੋ ਗਿਆ ਦਿਮਾਗ ਖਰਾਬ, ਦਿੱਲੀ ਦੀ ਜੁੱਤੀਆਂ ਚੱਟ ਚੱਟ ਕੇ, ਕੇਜਰੀਵਾਲ ਉਹਨਾਂ ਦੀ ਜੁੱਤੀਆਂ ਚੱਟ ਚੱਟ ਕੇ ਇਹ ਭੁੱਲ ਗਿਆ ਸਾਡੇ ਇਤਿਹਾਸ। ਭੈਣੇ, ਤੂੰ ਇਤਿਹਾਸ ਯਾਦ ਕਰਾਉਣੇ ਨੇ ਭਗਵੰਤ ਮਾਨ ਨੂੰ ਵੀ ਅਸੀਂ ਕਿਹੜੀ ਕੌਮ ਦੇ ਵਾਰਸ ਆ। ਸਾਨੂੰ ਤਾਂ ਜ਼ਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਅਬਦਾਲੀ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਔਰੰਗਜ਼ੇਬ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਇੰਦਰਾ ਗਾਂਧੀ ਪਾਪਣ ਵੀ ਆਈ ਸੀ, ਰਾਜੀਵ ਗਾਂਧੀ ਨੇ ਵੀ ਸਾਡਾ ਕਤਲੇਆਮ ਕਰਿਆ ਸੀਗਾ, ਉਹਨੇ ਖਤਮ ਕਰ ਲਿਆ ਸਾਨੂੰ। ਇਹ ਖਤਮ ਹੋਣ ਵਾਲੀ ਕੌਮ ਨਹੀਂ ਹੈਗੀ। ਅਸੀਂ ਅਣਖ ਪਸੰਦ ਲੋਕ ਆ। ਅਸੀਂ ਤਾਂ ਜਦੋਂ ਘਰੋਂ ਨਿਕਲਦੇ ਆ ਨਾ, ਘਰਦਿਆਂ ਨੂੰ ਇਹ ਨਹੀਂ ਪਤਾ ਹੁੰਦਾ ਸ਼ਾਮ ਨੂੰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ, ਠੀਕ ਹੈ? ਅਸੀਂ ਕੋਈ ਡਰਨ ਵਾਲੇ ਲੋਕ ਨਹੀਂ ਹੈਗੇ ਤੁਹਾਡੇ ਤੋਂ। ਪਰ ਅਸੀਂ ਫੇਰ ਵੀ ਕਹਿੰਦੇ ਆ, ਭੈਣੇ, ਬਿਨਾ ਆਪਣੇ ਪ੍ਰਾਹੁਣੇ ਨੂੰ ਸਮਝਾ ਇਹਨੂੰ ਵੀ ਇਹ ਸੱਤਾ ਦਾ ਨਸ਼ਾ, ਇਹ ਤਾਕਤ ਬਾਹਲਾ ਟਾਈਮ ਨਹੀਂ ਰਹੇ ਕਰਦੇ। ਬੇਅੰਤਾ ਬੁੱਚੜ ਵੀ ਆਇਆ ਸੀਗਾ, ਠੀਕ ਹੈ ਨਾ? ਫਿਰ ਬਾਅਦ ਚ ਰਹਿਣਾ ਤਾਂ ਪੰਜਾਬ ਚ ਹੀ ਆ। ਪਰ ਮੈਂ ਇਹ ਵੀ ਸੁਣਿਆ ਕਹਿੰਦੇ ਆਸਟ੍ਰੇਲੀਆ 'ਚ ਵੀ ਬਾਹਲਾ ਕੁਝ ਬਣਾਈ ਜਾਂਦੇ ਨੇ, ਪਤਾ ਨਹੀਂ ਸੱਚ ਆ, ਪਤਾ ਕਿ ਝੂਠ ਹੈ ਇਹ ਸਾਰੇ ਦਾ ਸਾਰਾ, ਹੈ ਨਾ?